ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਅੱਗੇ ਕਥਾ ਸ਼ੁਰੂ ਕਰਦੇ ਹਾਂ। ਭਗਤ ਜੀ ਨਾ ਤਾਂ ਮੂਰਤੀ ਪੂਜਦੇ ਸਨ ਅਤੇ ਨਾ ਹੀ ਬ੍ਰਾਹਮਣੀ ਮਤ ਦੀ ਛੂਤ ਛਾਤ, ਊਚ ਨੀਚ ਦੇ ਭੇਦ ਭਾਵਾਂ ਦੀ ਧਾਰਨਾ ਰੱਖਦੇ ਸਨ। ਉਹ ਤਾਂ ਤੀਰਥਾਂ 'ਤੇ ਭਰਮਣ ਅਤੇ ਬੁੱਤ ਪੂਜਾ ਦਾ ਖੰਡਨ ਕਰ ਰਹੇ ਸਨ। ਭਗਤ ਜੀ ਜਾਤੀ ਦੇ ਬ੍ਰਾਹਮਣ ਸਨ, ਪਰ ਆਪ ਧਰਮ ਆਗੂ ਬ੍ਰਾਹਮਣਾਂ ਦੇ ਪਾਏ ਹੋਏ ਭੁਲੇਖਿਆਂ ਦਾ ਖੰਡਨ ਕਰਦੇ ਹੋਏ ਆਖਦੇ ਹਨ ਕਿ ਤੀਰਥਾਂ 'ਤੇ ਇਸ਼ਨਾਨ ਤੇ ਮੂਰਤੀ ਪੂਜਾ ਨਾਲ ਮਨ ਦੀ ਅਵਸਥਾ ਉੱਚੀ ਨਹੀਂ ਹੋ ਸਕਦੀ, ਪਰ ਜੇ ਪੂਰੇ ਗੁਰੂ ਦੀ ਸ਼ਰਨ ਪਈਏ ਤਾਂ ਸਾਰੇ ਭੁਲੇਖੇ ਦੂਰ ਹੋ ਜਾਂਦੇ ਹਨ ਤੇ ਪਰਮਾਤਮਾ ਹਰ ਥਾਂ ਵਿਆਪਕ ਅਤੇ ਆਪਣੇ ਅੰਦਰ ਵਸਦਾ ਦਿਸਦਾ ਹੈ। ਸਤਿਗੁਰੂ ਦਾ ਸ਼ਬਦ ਹੀ ਜਨਮਾਂ ਜਨਮਾਂਤਰਾਂ ਦੇ ਕੀਤੇ ਮੰਦੇ ਕਰਮਾਂ ਦੇ ਨਾਸ਼ ਕਰਨ ਦੇ ਸਮਰੱਥ ਹੈ। ਆਪ ਨੀਚ ਕੁਲ ਵਿੱਚ ਪੈਦਾ ਹੋਇਆ ਹੋਇਆਂ ਨੂੰ ਖਾਸ ਪਿਆਰ ਕਰਦੇ ਸਨ। ਕਾਸ਼ੀ ਦੇ ਵਿੱਚ ਸਵਾਮੀ ਰਾਮਾਨੰਦ ਜੀ ਦਾ ਬੜਾ ਮਾਣ ਸਤਿਕਾਰ ਸੀ। ਆਪ ਗਰੀਬਾਂ ਦੇ ਗੁਰੂ ਮੰਨੇ ਜਾਂਦੇ ਸਨ। ਆਪ ਗਰੀਬਾਂ ਦੇ ਮੁਹੱਲਿਆਂ ਵੱਲ ਚੱਲ ਪੈਂਦੇ ਤੇ ਲੋਕਾਂ ਦੇ ਦੁੱਖ ਸੁੱਖ ਪੁੱਛਦੇ, ਰਾਮ ਨਾਮ ਦੇ ਸਿਮਰਨ ਵੱਲ ਜੀਵਾਂ ਨੂੰ ਲਾਉਂਦੇ। ਕਬੀਰ ਜੀ ਪੈਰ ਪੈਰ 'ਤੇ ਬ੍ਰਾਹਮਣ ਸੰਤਾਂ ਤੇ ਕਾਜ਼ੀਆਂ ਨੂੰ ਖਰੀਆਂ ਖਰੀਆਂ ਗੱਲਾਂ ਦੱਸਣ ਲੱਗੇ ਤਾਂ ਉਹਨਾਂ ਦੇ ਉਹਨਾਂ ਦੇ ਵਿਰੋਧੀਆਂ ਨੂੰ ਹੋਰ ਤਾਂ ਕੋਈ ਗੱਲ ਨਾ ਸੁੱਝੀ, ਨਿਗੁਰਾ ਆਖ ਆਖ ਕੇ ਭੰਡਣ ਲੱਗੇ। ਉਹਨਾਂ ਰਾਮਾਨੰਦ ਜੀ ਨੂੰ ਪੁੱਛਿਆ ਕਿ ਤੁਸਾਂ ਦਾ ਚੇਲਾ ਕਬੀਰ ਜੁਲਾਹਾ ਹੈ? ਰਾਮਾਨੰਦ ਜੀ ਨੇ ਮੁਸਕਰਾ ਕੇ ਆਖਿਆ, ਮੇਰੇ ਚੇਲਿਆਂ ਵਿੱਚ ਤਾਂ ਕੋਈ ਨਹੀਂ ਅੱਗੇ, ਪਤਾ ਨਹੀਂ ਕੋਈ ਹੋਏ ਜਾਂ ਉਹ ਮਨ ਕਰਕੇ ਸਾਨੂੰ ਮੰਨ ਬੈਠਾ ਹੋਏ। ਉਹਨਾਂ ਨੂੰ ਸੱਦ ਕੇ ਪੁੱਛੋ, ਉਹ ਤੁਸਾਂ ਦਾ ਨਾਮ ਬਦਨਾਮ ਕਰ ਰਿਹਾ ਹੈ। ਬ੍ਰਾਹਮਣਾਂ ਦਾ ਉੱਤਰ ਸੀ। ਸ੍ਰੀ ਰਾਮਾਨੰਦ ਜੀ ਨੇ ਆਪਣੇ ਚੇਲਿਆਂ ਨੂੰ ਸੱਦ ਕੇ ਕਬੀਰ ਜੀ ਵੱਲ ਭੇਜਿਆ ਤੇ ਸੁਨੇਹਾ ਦਿੱਤਾ ਕਿ ਕਬੀਰ ਜੀ ਜ਼ਰੂਰ ਆਉਣ, ਕਿਉਂਕਿ ਕਬੀਰ ਜੀ ਨੇ ਮਾਨ ਕਰਕੇ ਰਾਮਾਨੰਦ ਜੀ ਨੂੰ ਆਪਣਾ ਗੁਰੂ ਮੰਨ ਲਿਆ ਸੀ। ਸੁਨੇਹਾ ਸੁਣਦੇ ਸਾਰ ਹੀ ਉੱਠ ਤੁਰੇ ਤੇ ਆ ਰਾਮਾਨੰਦ ਜੀ ਨੂੰ ਪ੍ਰਣਾਮ ਕੀਤਾ। ਮੇਰੇ ਧੰਨ ਭਾਗ ਹਨ ਜੇ ਗੁਰੂ ਜੀ ਨੇ ਮੈਨੂੰ ਯਾਦ ਕੀਤਾ, ਮੈਂ ਬਲਿਹਾਰੇ ਜਾਂਦਾ ਹਾਂ। ਇਹ ਆਖ ਕੇ ਕਬੀਰ ਜੀ ਨੇ ਸ੍ਰੀ ਰਾਮਾਨੰਦ ਜੀ ਅੱਗੇ ਦੇ ਆਸ਼ਰਮ ਦੀ ਮਿੱਟੀ ਲੈ ਕੇ ਸਿਰ ਮੱਥੇ ਨੂੰ ਲਾਈ। ਸਾਧੂਆਂ ਦੇ ਚਰਨਾਂ ਦੀ ਧੂੜ ਜਨਮ ਜਨਮ ਦੇ ਰੋਗ ਕੱਟਦੀ ਹੈ। ਸ੍ਰੀ ਰਾਮਾਨੰਦ ਜੀ ਨੇ ਕਬੀਰ ਜੀ ਨੂੰ ਪੁੱਛਿਆ ਕਿ ਇਹ ਬ੍ਰਾਹਮਣ ਆਖਦੇ ਹਨ ਕਿ ਤੁਸੀਂ ਮੈਨੂੰ ਆਪਣਾ ਗੁਰੂ ਮੰਨਦੇ ਹੋ? ਜੀ ਹਾਂ, ਇਸ ਵਿੱਚ ਕੀ ਸ਼ੱਕ ਹੈ ਕਿ ਆਪ ਮੇਰੇ ਗੁਰੂ ਹੋ, ਮੈਂ ਆਪ ਦਾ ਸ਼ਿਸ਼ ਹਾਂ। ਮੈਂ ਵੀ ਇਹੋ।
ਆਖਦਾ ਹਾਂ। ਇਹ ਉੱਤਮ ਕੁਲ ਬ੍ਰਾਹਮਣ ਭਲਾ ਕਿਵੇਂ ਝੂਠ ਬੋਲ ਸਕਦੇ ਹਨ? ਮਹਾਰਾਜ, ਮੈਨੂੰ ਖਿਮਾ ਕਰਨਾ। ਸ੍ਰੀ ਰਾਮਾਨੰਦ ਜੀ ਨੇ ਕਿਹਾ ਕਿ ਤੁਸੀਂ ਕੀ ਕਰਦੇ ਹੋ? ਕਬੀਰ ਜੀ ਨੇ ਗੁਰਬਾਣੀ ਦੀ ਇਸ ਤੁਕ ਦਾ ਹਵਾਲਾ ਦਿੰਦਿਆਂ ਕਿਹਾ, ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੇ ਮਨ ਤਨ ਰਾਮ ਕੋ ਨਾਮਾ। ਸ੍ਰੀ ਰਾਮਾਨੰਦ ਜੀ ਨੇ ਕਬੀਰ ਜੀ ਨੂੰ ਪੁੱਛਿਆ ਕਿ ਤੁਸੀਂ ਮੇਰਾ ਚੇਲਾ ਕਿਵੇਂ ਬਣੇ? ਨਾ ਮੈਂ ਤੁਹਾਨੂੰ ਦੀਖਿਆ ਦਿੱਤੀ ਹੈ, ਨਾ ਹੀ ਅਸੀਂ ਪਹਿਲਾਂ ਕਦੇ ਮਿਲੇ ਹੀ ਹਾਂ। ਕਬੀਰ ਜੀ ਨੇ ਕਿਹਾ ਕਿ ਇਹ ਵੀ ਠੀਕ ਹੈ ਕਿ ਤੁਸੀਂ ਮੈਨੂੰ ਕਦੇ ਦੀਖਿਆ ਨਹੀਂ ਦਿੱਤੀ ਅਤੇ ਨਾ ਹੀ ਚੇਲਿਆਂ ਦੇ ਨਾਲ ਬਿਠਾਇਆ, ਪਰ ਆਪ ਮੇਰੇ ਗੁਰੂ ਜ਼ਰੂਰ ਹੋ। ਆਪ ਦੀ ਕਿਰਪਾ ਨਾਲ ਮੈਨੂੰ ਰਾਮ ਨੇ ਆਪਣੀ ਚਰਨੀ ਲਾਇਆ ਹੈ। ਆਪ ਨੇ ਆਖਿਆ ਸੀ, ਉੱਠ ਭਾਈ ਕਹੋ ਰਾਮ। ਮੇਰੀ ਆਤਮਾ ਨੇ ਆਵਾਜ਼ ਦਿੱਤੀ ਸੀ, ਕਿਆ ਮੰਗੂੰ ਕੁਛ ਥਿਰ ਨਾਹੀ, ਰਾਮ ਨਾਮ ਰਖ ਰਖ ਮਨ ਮਾਹੀ। ਸ੍ਰੀ ਰਾਮਾਨੰਦ ਜੀ ਨੇ ਕਿਹਾ ਕਿ ਇਹ ਇਹਦੀ ਕੀ ਕਹਾਣੀ ਹੈ, ਖੁੱਲ੍ਹ ਕੇ ਬਿਆਨ ਕਰੋ। ਇਹ ਤਾਂ ਠੀਕ ਹੈ ਕਿ ਤੁਸੀਂ ਪ੍ਰਭੂ ਦੇ ਪਿਆਰੇ ਹੋ, ਪ੍ਰਭੂ ਨਾਲ ਤੁਸਾਂ ਦਾ ਹਿੱਤ ਹੈ, ਰਾਮ ਨਾਮ ਸਿਮਰਨ ਕਰਦੇ ਹੋ, ਗਿਆਨੀ ਪੁਰਸ਼ ਹੋ, ਪਰ ਮੈਨੂੰ ਕਿਵੇਂ ਪ ਕਿਵੇਂ ਗੁਰੂ ਮੰਨਦੇ ਹੋ? ਕਬੀਰ ਜੀ ਨੇ ਕਿਹਾ, ਹੇ ਗੁਰਦੇਵ, ਇਹ ਵਾਰਤਾ ਇਸ ਪ੍ਰਕਾਰ ਹੈ, ਆਪ ਸੁਣੋ, ਮੈਂ ਦੱਸਦਾ ਹਾਂ। ਆਪ ਸਾਰੀ ਵਾਰਤਾ ਸੁਣ ਕੇ ਪਿੱਛੋਂ ਫੈਸਲਾ ਦਿਓ। ਸ੍ਰੀ ਰਾਮਾਨੰਦ ਜੀ, ਹਾਂ ਭਾਈ ਕਹੋ, ਸਾਰੀ ਗੱਲ ਖੋਲ੍ਹ ਕੇ ਤਾਂ ਦੱਸ ਤਾਂ ਕਿ ਕੋਈ ਪਤਾ ਚੱਲੇ। ਦੇਖੋ ਪੰਡਤ ਲੋਕ ਕੈਸੇ ਗੁੱਸੇ ਵਿੱਚ ਹਨ। ਕਬੀਰ ਜੀ, ਇਹ ਪੁਰਸ਼ ਨੇ ਮੈਨੂੰ ਆਖਿਆ ਇੱਕ ਪੁਰਸ਼ ਨੇ ਮੈਨੂੰ ਆਖਿਆ ਕਿ ਗੁਰੂ ਧਾਰਨ ਕਰਨਾ ਬਹੁਤ ਜ਼ਰੂਰੀ ਹੈ। ਬਿਨਾਂ ਗੁਰੂ ਜੀਵ ਦੀ ਗਤੀ ਨਹੀਂ ਹੁੰਦੀ। ਉਸ ਦਾ ਪਰਮ ਪਿਤਾ ਪਰਮਾਤਮਾ ਨਾਲ ਮਿਲਾਪ ਹਰਗਿਜ਼ ਨਹੀਂ ਹੋ ਸਕਦਾ, ਚਾਹੇ ਉਹ ਕਿਤਨਾ ਵੀ ਬੁੱਧੀਮਾਨ ਅਤੇ ਵਿਦਵਾਨ ਹੋਵੇ। ਮੈਂ ਗੁਰੂ ਦੀ ਭਾਲ ਵਿੱਚ ਫਿਰਦਿਆਂ, ਪਰ ਜੁਲਾਹਾ ਹੋਣ ਕਰਕੇ ਮੈਨੂੰ ਕਿਸੇ ਨੇ ਵੀ ਆਪਣਾ ਚੇਲਾ ਬਣਾਉਣ ਤੋਂ ਇਨਕਾਰ ਕਰ ਦਿੱਤਾ। ਆਖਰ ਪਰਮਾਤਮਾ ਦੀ ਦਯਾ ਮਿਹਰ ਸਦਕਾ ਮੈਨੂੰ ਇਹ ਫੁਰਨਾ ਫੁਰਿਆ ਕਿ ਆਪ ਜੀ ਨੂੰ ਗੁਰੂ ਧਾਰਨ ਕਰਕੇ ਜੀਵਨ ਸਫਲਾ ਕੀਤਾ ਜਾਏ। ਮੈਂ ਗੰਗਾ ਦੇ ਘਾਟ 'ਤੇ ਪੌ ਪੌੜਾਂ 'ਤੇ ਜਾ ਕੇ ਲੇਟਿਆ। ਆਪ ਦੀ ਚਰਨ ਛੋਹ ਪ੍ਰਾਪਤ ਹੋਈ ਤਾਂ ਆਪ ਨੇ ਕਿਹਾ ਸੀ, ਕਹੋ ਰਾਮ ਕੇ ਰਾਮ ਕਹੋ। ਮੈਂ ਰਾਮ ਕਿਹਾ। ਇਹ ਘਟਨਾ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਇਸ ਤਰ੍ਹਾਂ ਕੀਤਾ ਹੈ। ਹੋਏ ਬਿਰਕਤ ਬਨਾਰਸੀ ਰਹਿੰਦਾ ਰਾਮਾਨੰਦ ਗੁਸਾਈ, ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਗੰਗਾ ਨਹਾਵਣ ਤਾਈਂ।
ਅੱਗੋਂ ਹੀ ਦੇ ਜਾਇ ਕੇ ਲੰਮਾ ਪਿਆ ਕਬੀਰ ਤੇ ਥਾਈ। ਪੈਰੀਂ ਟੁੰਬ ਉਠਾਲਿਆ, ਬੋਲੋ ਰਾਮ ਸਿੱਖ ਸਮਝਾਈ। ਜਿਉ ਲੋਹਾ ਪਰਸ ਸੂਹੇ ਚੰਦਨ, ਬਾਸ ਨਿੰਮ ਮਹਿਕਾਈ। ਪਸ਼ੂ ਪ੍ਰੇਤ ਦੇਵ ਕਰ ਪੂਰੇ, ਸਤਿਗੁਰ ਦੀ ਵਡਿਆਈ। ਅਰਜੁਨ ਨੂੰ ਅਚਰਜ ਮਿਲੇ, ਬਿਸਮਾਦੇ ਬਿਸਮਾਦ ਮਿਲਾਈ। ਝਰਨਾ ਝਰ ਝਰਨਾ ਝਰਦਾ ਨਿਜ ਰਹੂ, ਗੁਰਮੁਖ ਬਾਣੀ ਅਘਾੜ ਕਢਾਈ। ਰਾਮ ਕਬੀਰ ਭੇਦ ਨਾ ਪਾਈ। ਕਬੀਰ ਜੀ ਦੇ ਮੂੰਹੋਂ ਸੱਚੀ ਗੱਲ ਸੁਣ ਕੇ ਸ੍ਰੀ ਰਾਮਾਨੰਦ ਜੀ ਗੁਸਾਈਂ ਸੋਚਣ ਲੱਗ ਪਏ ਅਤੇ ਉਹਨਾਂ ਦੀ ਆਤਮਾ ਨੇ ਪ੍ਰੇਰਨਾ ਕੀਤੀ ਕਿ ਜ਼ਬਾਨੋਂ ਨਿਕਲਿਆ ਕਿ ਠੀਕ ਹੈ, ਆਪ ਕਬੀਰ ਜਲਾਹਾ ਨਹੀਂ, ਕਬੀਰ ਰਾਮ ਪਿਆਰਾ ਹੋ। ਤੁਸੀਂ ਅਸਲ ਵਿੱਚ ਸਾਡੇ ਹੀ ਚੇਲੇ ਹੋ। ਰਾਮ ਦਾ ਨਾਮ ਜਪਣ ਵਾਲਾ ਉੱਤਮ ਪੁਰਸ਼ ਹੁੰਦਾ ਹੈ। ਉਹ ਜਾਤ ਪਾਤ ਦੇ ਬੰਧਨਾਂ ਵਿੱਚ ਨਾ ਆਪ ਪੈਂਦਾ ਹੈ, ਸਗੋਂ ਹੋਰਨਾਂ ਨੂੰ ਵੀ ਉਸ ਜਾਤ ਪਾਤ ਦੇ ਭਰਮ ਵਿੱਚੋਂ ਕੱਢ ਲੈਂਦਾ ਹੈ। ਜਾਤੀ ਭੇਦ ਫਜ਼ੂਲ ਅਤੇ ਫੋਟਕ ਹਨ, ਜੋ ਪਰਮਾਤਮਾ ਨਾਲ ਜੋੜਦੇ ਨਹੀਂ, ਤੋੜਦੇ ਹਨ। ਪ੍ਰਭੂ ਦੇ ਬਣਾਏ ਹੋਏ ਸਾਰੇ ਜੀਵ ਸਮਾਨ ਹਨ। ਸ੍ਰੀ ਰਾਮਾਨੰਦ ਜੀ ਗੁਸਾਈਂ ਦਾ ਇਹ ਫੈਸਲਾ ਸੁਣ ਕੇ ਕਾਸ਼ੀ ਦੇ ਪੰਡਤ ਹੈਰਾਨ ਹੋ ਗਏ, ਪਰ ਉਹਨਾਂ ਨੂੰ ਕੋਈ ਗੱਲ ਨਾ ਔੜੀ ਤਾਂ ਫੋਕੀ ਚਰਚਾ ਕਰਨ ਲੱਗ ਪਏ। ਤਾਂ ਕਬੀਰ ਜੀ ਨੇ ਸ੍ਰੀ ਰਾਮਾਨੰਦ ਜੀ ਦੇ ਸਨਮੁਖ ਹੋ ਕੇ ਇਹ ਸ਼ਬਦ ਉਚਾਰਨ ਕੀਤਾ। ਜਬ ਲਗੋ ਜੋਤ ਕਾਇਆ ਮੈਂ ਵਰਤੇ ਆਪਾ, ਪਸੂ ਪਸੂ ਨਾ ਬੂਝੇ। ਲਾਲਚ ਕਰੇ ਜੀਵਨ ਪਦ ਕਾਰਨ, ਲੋਚਨ ਕਛੂ ਨ ਸੂਝੇ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕੇਵਲ ਰਾਮ ਜਪੋ ਰੇ ਪ੍ਰਾਨੀ, ਪਰਹੋ ਏਕ ਕੀ ਸਰਨਾ। ਇੱਕ ਗੁਰੂ ਦੀ ਸ਼ਰਨ ਪਓ। ਜੋ ਜਨ ਪਉ ਭਗਤ ਕਛ ਜਾਣੇ, ਤਾ ਕੋ ਅਚਰਜ ਕਾਹੋ। ਜਿਉ ਜਲ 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 ਮੈਂ ਪੈਸਿਆ ਨਾਹੀ ਨਿਕਸੇ, ਤਿਉ ਢੋਰ ਮਿਲੋ ਜਲਾਹੋ। ਕਬੀਰ ਜੀ ਦੀ ਤੁਕ ਦਾ ਭਾਵ ਕਿ ਹੇ ਪੰਡਤ, ਤੁਸੀਂ ਤਾਂ ਮਹਾਂ ਵਿਦਵਾਨ ਤੇ ਪੰਡਤ ਹੋ, ਪਰ ਜਿਹੜਾ ਥੋੜ੍ਹੀ ਬਹੁਤੀ ਵੀ ਪ੍ਰਭੂ ਭਗਤੀ ਨੂੰ ਜਾਣਦਾ ਹੈ, ਉਸ ਵਾਸਤੇ ਇਹ ਗੱਲ ਸਮਝਣੀ ਬਹੁਤ ਹੀ ਸੌਖੀ ਹੈ। ਇਹ ਪ੍ਰੇਮ ਭਗਤੀ ਐਸੀ ਹੈ ਕਿ ਜਿਹੜੀ ਕਿ ਇੱਕ ਵਸਤੂ ਨੂੰ ਦੂਸਰੀ ਵਸਤੂ ਨਾਲ ਮੇਲ ਕਰਾਉਂਦੀ ਹੈ। ਜੈਸੇ ਜਲ ਵਿੱਚ ਜਲ ਮਿਲਾ ਕੇ ਇੱਕ ਰੂਪ ਹੋ ਜਾਂਦਾ ਹੈ, ਤਿਵੇਂ ਰਾਮ ਪਿਆਰੇ ਨਾਲ ਮਿਲ ਕੇ ਜਲਾਹਾ ਵੀ ਆਪਣਾ ਆਪ ਭੁੱਲ ਗਿਆ ਹੈ। ਹਉਮੈ ਦਾ ਤਿਆਗ ਹੋ ਗਿਆ ਹੈ। ਰਾਮ ਤੋਂ ਬਿਨਾਂ ਕੁਛ ਨਹੀਂ ਸੁੱਝਦਾ, ਆਵਾਜ਼ ਕੰਨਾਂ ਵਿੱਚ ਗੂੰਜਦੀ ਹੈ।
ਰਾਮ ਸਿਮਰੋ ਰਾਮ ਸਿਮਰੋ ਰਾਮ ਸਿਰੋ ਭਾਈ, ਰਾਮ ਨਾਮ ਸਿਮਰਨ ਬਿਨ ਬੂੜਤੇ ਅਧਿਕਾਈ। ਐਸਾ ਬਚਨ ਸੁਣ ਕੇ ਪੰਡਤ ਸ਼ਰਮਿੰਦੇ ਹੋ ਕੇ ਸ੍ਰੀ ਰਾਮਾਨੰਦ ਜੀ ਦੇ ਆਸ਼ਰਮ ਵਿੱਚੋਂ ਤੁਰਦੇ ਹੋਏ। ਉਹਨਾਂ ਨੂੰ ਕੋਈ ਗੱਲ ਨਾ ਔੜੀ। ਉਹ ਝੂਠੇ ਤੇ ਪਖੰਡੀ ਸਨ, ਸੱਚ ਅੱਗੇ ਅੜ ਨਾ ਸਕੇ। ਆਪਣੇ ਗੁਰੂ ਦੀ ਖੁਸ਼ੀ ਪ੍ਰਾਪਤ ਕਰਕੇ ਭਗਤ ਕਬੀਰ ਜੀ ਨੇ ਇਹ ਵੀ ਤਾਂ ਆਖ ਦਿੱਤਾ, ਪਾਂਡਿਆਂ ਕਵਨ ਕੁਮਿੱਤ ਤੁਮ ਲਾਗੇ, ਮੂੜ ਹੁਗੇ ਪਰਵਾਰ, ਸਕਲ ਸਿਉ ਰਾਮ ਨਾ ਜਪੋ ਅਭਾਗੇ ਰਹੋ ਰਹੋ। ਭਗਤ ਰਵਿਦਾਸ ਜੀ ਬਾਰੇ ਇੱਕ ਕਥਾ ਮਸ਼ਹੂਰ ਹੈ। ਭਗਤ ਰਵਿਦਾਸ ਜੀ ਦਾ ਜਨਮ ਹੋਇਆਂ ਅਜੇ ਮਸਾਂ ਪੰਜ ਦਿਨ ਹੋਏ ਸਨ ਤੇ ਉਹ ਦੁੱਧ ਨਹੀਂ ਸੀ ਪੀਂਦੇ ਤੇ ਰੋਈ ਜਾਂਦੇ ਸੀ। ਉਸ ਦਾ ਰੋਣਾ ਮਾਂ ਦੇ ਕਲੇਜੇ ਨੂੰ ਦੁਖੀ ਕਰਦਾ ਸੀ। ਉਸ ਨੇ ਆਪਣੇ ਪਤੀ ਰਘੂ ਨੂੰ ਆਖਿਆ ਸੀ ਆਖਿਆ ਜੀ ਕਿਸੇ ਕੋਲ ਜਾ ਕੇ ਪੁੱਛੋ ਕਿ ਬਾਲਕ ਦੁੱਧ ਨਹੀਂ ਪੀਂਦਾ ਤੇ ਰੋਈ ਜਾਂਦਾ ਹੈ, ਜਿਵੇਂ ਕਿ ਇਸ ਦੁਨੀਆ ਵਿੱਚ ਆਉਣਾ ਚੰਗਾ ਨਹੀਂ ਲੱਗਦਾ। ਉਸ ਦੇ ਪਤੀ ਰਘੂ ਨੇ ਆਖਿਆ ਕਿ ਹੋ ਸਕਦਾ ਹੈ ਕਿ ਇਸ ਕਰਕੇ ਰੋਂਦਾ ਹੈ ਕਿ ਭਗਵਾਨ ਨੇ ਉਸ ਨੂੰ ਸਾਡੇ ਗਰੀਬਾਂ ਦੇ ਘਰ ਭੇਜ ਦਿੱਤਾ ਹੈ। ਅਸੀਂ ਨੀਵੀਂ ਜਾਤੀ ਦੇ ਚਮਾਰ ਚਮੜੇ ਨਾਲ ਰਾਤ ਦਿਨ ਘੁਲਦੇ ਹਾਂ। ਪਤਨੀ ਨੇ ਆਖਿਆ, ਥਰਬਿੰਨੀਆਂ, ਐਸੀਆਂ ਗੱਲਾਂ ਨਾ ਕਰੋ, ਕਿਰਤ ਦੀ ਗੱਲ ਹੈ, ਅਸੀਂ ਕਿਸੇ ਨਾਲੋਂ ਮਾੜੇ ਹਾਂ, ਤੁਸੀਂ ਜਾਓ ਤੇ ਕਿਸੇ ਨੂੰ ਪੁੱਛੋ। ਆਪਣੀ ਧਰਮ ਪਤਨੀ ਦਾ ਆਖਾ ਮੰਨ ਕੇ ਉਸ ਦਾ ਪਤੀ ਰਘੂ ਘਰੋਂ ਨਿਕਲ ਗਿਆ। ਅਜੇ ਥੋੜ੍ਹੀ ਹੀ ਦੂਰ ਗਿਆ ਕਿ ਅੱਗੋਂ ਸਵਾਮੀ ਰਾਮਾਨੰਦ ਜੀ ਆਉਂਦੇ ਦਿਸੇ। ਉਸ ਨੇ ਧਰਤੀ 'ਤੇ ਮੱਥਾ ਟੇਕ ਕੇ ਸਵਾਮੀ ਜੀ ਦਾ ਸਤਿਕਾਰ ਕੀਤਾ। ਸਵਾਮੀ ਰਾਮਾਨੰਦ ਜੀ ਨੇ ਪੁੱਛਿਆ ਕਿ ਭਗਤ ਭਗਤਾ ਕੀ ਗੱਲ ਹੈ, ਸਰੀਰ ਤਾਂ ਠੀਕ ਰਹਿੰਦਾ ਹੈ? ਸਵਾਮੀ ਰਾਮਾਨੰਦ ਜੀ ਦੀ ਗੱਲ ਸੁਣ ਕੇ ਰਘੂ ਬੋਲਿਆ ਕਿ ਸਵਾਮੀ ਜੀ, ਆਪ ਅੱਗੇ ਇੱਕ ਬੇਨਤੀ ਕਰਨੀ ਹੈ। ਸਵਾਮੀ ਜੀ ਨੇ ਕਿਹਾ ਕਿ ਕੀ ਬੇਨਤੀ ਕਰਨੀ ਹੈ ਭਗਤਾ? ਰਘੂ ਬੋਲਿਆ ਕਿ ਮੇਰੇ ਘਰ ਇੱਕ ਬਾਲਕ ਹੋਇਆ ਹੈ, ਉਸ ਦਾ ਨਾਮ ਰਵਿਦਾਸ ਰੱਖਿਆ ਹੈ। ਉਹ ਜਨਮ ਤੋਂ ਹੀ ਦੁੱਧ ਨਹੀਂ ਪੀਂਦਾ ਅਤੇ ਹਰ ਵੇਲੇ ਰੋਈ ਜਾਂਦਾ ਹੈ। ਰਾਤ ਦੇ ਸਮੇਂ ਦਾ ਜਨਮ ਹੈ। ਔਰਤਾਂ ਨੇ ਦੱਸਿਆ ਹੈ ਕਿ ਚਾਨਣ ਹੋ ਗਿਆ। ਬਾਲਕ ਬੜਾ ਸੁੰਦਰ ਹੈ, ਪਰ ਇੱਕੋ ਪਰੇਸ਼ਾਨੀ ਹੈ ਕਿ ਦੁੱਧ ਨਹੀਂ ਪੀਂਦਾ।
ਆਪ ਦਇਆ ਕਰੋ, ਮੇਰੇ ਬੱਚੇ ਨੂੰ ਵੇਖੋ। ਸਵਾਮੀ ਰਾਮਾਨੰਦ ਜੀ ਨੇ ਆਖਿਆ ਕਿ ਚੱਲ ਭਗਤਾ, ਅਸੀਂ ਤਾਂ ਪਹਿਲਾਂ ਹੀ ਕਿਸੇ ਦੇ ਦਰਸ਼ਨਾਂ ਨੂੰ ਉਤਾਵਲੇ ਹੋਏ ਪਏ ਹਾਂ। ਕੁਝ ਸਮਝ ਨਹੀਂ ਆਉਂਦੀ ਕਿ ਅੱਜ ਕੌਣ ਮਨ ਨੂੰ ਧੂ ਰਿਹਾ ਹੈ। ਹੋ ਸਕਦਾ ਹੈ ਕਿ ਇਹ ਬਾਲਕ ਹੀ ਹੋਵੇ। ਚਾਰ ਦਿਨਾਂ ਤੋਂ ਮਨ ਬੇਚੈਨ ਹੈ, ਕੋਈ ਨਜ਼ਰ ਨਹੀਂ ਆਉਂਦਾ ਕਿ ਕਿਸ ਨੂੰ ਮਿਲਣਾ ਹੈ। ਇਹ ਆਖਦੇ ਹੋਏ ਸਵਾਮੀ ਰਾਮਾਨੰਦ ਜੀ ਰਘੂ ਦੇ ਪਿੱਛੇ ਪਿੱਛੇ ਚੱਲ ਪਏ। ਘਰ ਪਹੁੰਚ ਕੇ ਸਵਾਮੀ ਜੀ ਨੇ ਬਾਲਕ ਨੂੰ ਦੇਖਿਆ ਅਤੇ ਉਸ ਦੇ ਚਿਹਰੇ ਨੂੰ ਦੇਖ ਕੇ ਸਿਰ 'ਤੇ ਹੱਥ ਰੱਖ ਕੇ ਬੋਲੇ ਕਿ ਹੇ ਬਾਲਕ, ਰੋਣਾ ਠੀਕ ਨਹੀਂ, ਇਹ ਪਿਛਲੇ ਜਨਮ ਦਾ ਫਲ ਹੈ, ਉਹ ਪ੍ਰਾਪਤ ਹੋ ਗਿਆ। ਅਗਲੇ ਅਗਲੇ ਨੂੰ ਸੰਭਾਲ ਕੇ ਚੱਲਣਾ। ਜੇ ਅੱਗੇ ਸੰਭਲ ਕੇ ਚੱਲੋਗੇ ਤਾਂ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਜਾਣਗੀਆਂ। ਇਸ ਤਰ੍ਹਾਂ ਬਚਨ ਕਰਕੇ ਉਸ ਨੇ ਰਾਮਾ ਰਾਮ ਰਾਮ ਆਖਿਆ ਤਾਂ ਬੱਚਾ ਰੋਣੋਂ ਚੁੱਪ ਕਰ ਗਿਆ ਅਤੇ ਮੁਸਕਰਾਇਆ। ਰਾਮਾਨੰਦ ਜੀ ਨੇ ਉਸ ਦੇ ਸਿਰ 'ਤੇ ਹੱਥ ਚੁੱਕ ਲਿਆ ਅਤੇ ਰਘੂ ਨੂੰ ਆਖਿਆ ਕਿ ਭਗਤਾ, ਇਸ ਨੂੰ ਦੁੱਧ ਪਿਲਾਓ, ਇਹ ਪੀ ਲਵੇਗਾ। ਇਹ ਬਚਨ ਕਰਕੇ ਸਵਾਮੀ ਰਾਮਾਨੰਦ ਜੀ ਚਲੇ ਗਏ। ਉਹਨਾਂ ਦੇ ਆਪਣੇ ਮਨ ਦੀ ਭਟਕਣਾ ਵੀ ਮਿਟ ਗਈ। ਅੱਗੇ ਜਾ ਕੇ ਰਵਿਦਾਸ ਜੀ ਰਾਮਾਨੰਦ ਜੀ ਦੇ ਸੇਵਕ ਬਣੇ। ਭਗਤ ਜੀ ਜੀਵਨ ਭਰ ਇੱਕ ਪ੍ਰਭੂ ਦੀ ਭਗਤੀ ਦਾ ਉਪਦੇਸ਼ ਕਰਦੇ ਰਹੇ। ਆਪ ਜੀ ਚੌਦਾਂ ਸੌ ਸਤਾਹਠ ਈਸਵੀ ਵਿੱਚ ਇੱਕ ਸੌ ਇੱਕ ਸਾਲ ਦੀ ਉਮਰ ਵਿੱਚ ਭੋਗ ਕੇ ਅਕਾਲ ਚਲਾਣਾ ਕਰ ਗਏ। ਆਪ ਜੀ ਦੀਆਂ ਰਚਿਤ ਪੁਸਤਕਾਂ ਹਨ: ਸ੍ਰੀ ਵੈਸ਼ਨਵ ਮਹਤਾ ਮਹਾਤਬੁਝ ਭਾਸਕਰ, ਸ੍ਰੀ ਰਾਮਾਚਰਨ ਪੱਧਰ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।